ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਚਿੱਤ ਕੀਤਾ ਕਿ ਤੁਹਾਡੇ ਨਾਲ ਇੱਕ ਵਿਸ਼ੇ ਬਾਰੇ ਗੱਲ ਕਰਾਂ। ਵੈਸੇ ਤਾਂ ਇਹ ਵਿਸ਼ਾ ਅੱਜ ਤੋਂ ਤਕਰੀਬਨ, ਜੇ ਆਪਾਂ ਆਮ ਗੱਲ ਕਰ ਲਈਏ ਤਾਂ ਬਾਬਾ ਫਰੀਦ ਜੀ ਨੇ ਅੱਜ ਤੋਂ ਅੱਠ ਨੌ ਸੌ ਸਾਲ ਪਹਿਲਾਂ ਆਪਣੇ ਸ਼ਲੋਕਾਂ ਵਿੱਚ ਦਰਜ ਕੀਤਾ, ਪਰ ਅੱਜ ਕੱਲ੍ਹ ਇਸ ਵਿਸ਼ੇ ਦੀ ਜ਼ਿਆਦਾ ਜ਼ਰੂਰਤ ਮਹਿਸੂਸ ਹੋ ਰਹੀ ਹੈ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਸ਼ਲੋਕ ਹੈ ਕਿ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਹੁਣ ਰੁੱਖੀ ਸੁੱਖੀ ਖਾਣ ਤੋਂ ਭਾਵ ਇਹ ਨਹੀਂ ਸੀ ਕਿ ਆਪਾਂ ਕੋਈ ਸੁੱਕੀ ਰੋਟੀ ਖਾਣੀ ਹੈ, ਤੇ ਚੋਪੜੀ ਰੋਟੀ ਤੋਂ ਭਾਵ ਇਹ ਨਹੀਂ ਵੀ ਜੇ ਆਪਾਂ ਘਿਓ ਨਾਲ ਚੋਪੜ ਲੈਂਦੇ ਹਾਂ। ਬੜੇ ਡੂੰਘੇ ਅਰਥ ਹੈ ਇਸ ਗੱਲ ਦੇ, ਜੋ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ। ਮਨੁੱਖ ਦੀ ਪਹਿਲਾਂ ਤੋਂ ਹੀ ਇਹ ਸੋਚ ਰਹੀ ਹੈ ਕਿ ਜੇ ਉਹਦੇ ਕੋਲ ਦਸ ਰੁਪਈਏ ਹੈ ਤਾਂ ਉਹਨੂੰ ਵੀਹ ਦੀ ਤਮੰਨਾ ਹੈ, ਜੇ ਵੀਹ ਹੈ ਤਾਂ ਉਹਨੂੰ ਤੀਹ ਦੀ ਤਮੰਨਾ ਹੈ, ਜੇ ਪੰਜਾਹ ਹੈ ਤਾਂ ਸੌ ਹੈ, ਜੇ ਸੌ ਆ ਗਿਆ ਤਾਂ ਪੰਜ ਸੌ ਦੀ। ਤਾਂ ਉਸ ਤਰ੍ਹਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਵੀ ਇਹ ਅਜਿਹਾ ਹੈਗਾ ਕਿ ਜੋ ਮਿਹਨਤ ਨਾਲ ਕੀਤਾ ਹੋਇਆ ਕੰਮ ਹੈ, ਮਿਹਨਤ ਨਾਲ ਕੀਤੀ ਹੋਈ ਆਮਦਨ ਹੈ, ਉਹਦੇ ਵਿੱਚ ਗੁਜ਼ਾਰਾ ਕਰਨਾ ਤੇ ਉਹਦੇ ਵਿੱਚ ਖੁਸ਼ ਰਹਿਣਾ। ਇਹ ਬਾਬਾ ਫਰੀਦ ਸਾਹਿਬ ਨੇ ਆਖਿਆ ਸੀਗਾ ਕਿ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਹੁਣ ਦੇਖ ਪਰਾਈ ਚੋਪੜੀ, ਦੇਖ ਪਰਾਈ ਜਿਹੜੀ ਚੋਪੜੀ ਹੈ, ਉਹ ਚੋਪੜੀ ਕਿਸ ਤਰ੍ਹਾਂ ਹੈ? ਜਿਸ ਤਰ੍ਹਾਂ ਜ਼ਰੂਰੀ ਨਹੀਂ ਆਪਾਂ ਕਹਿੰਦੇ ਵੀ ਸਾਰਿਆਂ ਨੇ ਬੇਈਮਾਨੀ ਨਾਲ ਹੀ ਪ੍ਰਾਪਤ ਕੀਤਾ ਹੁੰਦਾ ਧਨ। ਕਈ ਵਾਰੀ ਆਪਣੇ ਕੋਲੇ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਆਪਾਂ ਰਸਤੇ 'ਚ ਜਾ ਰਹੇ ਹਾਂ, ਆਮ ਆਪਾਂ ਨੂੰ ਦੁਨੀਆ ਮਿਲਦੀ ਹੈ ਇਸ ਤਰ੍ਹਾਂ ਦੀ, ਅਤੇ ਅੱਜ ਕੱਲ੍ਹ ਦਾ ਜਿਹੜਾ ਪਦਾਰਥਵਾਦੀ ਸਮਾਂ ਹੈ, ਆਪਾਂ ਦੋ ਤਿੰਨ ਚੀਜ਼ਾਂ ਨੂੰ ਹੀ ਆਪਦੀ ਜ਼ਿੰਦਗੀ ਦਾ ਮੂਲ ਆਧਾਰ ਕਹਿ ਸਕਦੇ ਮੰਨ ਲਿਆ। ਇੱਕ ਤਾਂ ਆਈਫੋਨ। ਤੁਸੀਂ ਵੀ ਕਹੋਗੇ ਵੀ ਡਾਕਟਰ ਸਾਹਿਬ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਏ, ਕਿਉਂਕਿ ਇਹ ਅਜੋਕੇ ਸਮੇਂ ਵਿੱਚ ਜੋ ਵਰਤਾਰਾ ਵਾਪਰ ਰਿਹਾ ਉਹਦੇ ਬਾਰੇ ਗੱਲ ਚੱਲ ਰਹੀ ਹੈ। ਇੱਕ ਤਾਂ ਆਈਫੋਨ, ਇੱਕ ਸਮਾਰਟ ਵਾਚ ਅਤੇ ਇੱਕ ਵੱਡੀ ਗੱਡੀ। ਇਹਨਾਂ ਚੀਜ਼ਾਂ ਨੇ ਹੀ ਸਾਡਾ ਜੀਅ ਤਰਸਾ ਰੱਖਿਆ। ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਦਾ ਜਿਹੜਾ, ਹੁਣ ਮੈਨੂੰ ਨਹੀਂ ਪਤਾ ਵੀ ਸਾਰੇ ਦੁਨੀਆ 'ਤੇ ਹੀ ਇਹ ਹਾਲ ਹੋਇਆ ਹੋਊਗਾ, ਕਿਉਂਕਿ ਆਪਾਂ ਤਾਂ ਪੰਜਾਬ ਵਿੱਚ ਰਹਿੰਦੇ ਹਾਂ, ਜਿੰਨਾ ਕੁ ਮੇਰਾ ਦਾਇਰਾ ਮੈਂ ਤਾਂ ਇਹੀ ਦੇਖਿਆ ਕਿ ਪੰਜਾਬੀ ਸਾਡੇ ਜਿਹੜੇ ਬੱਚੇ ਆ ਨੌਜਵਾਨ, ਉਹਨਾਂ ਦੀ ਸੋਚ ਪਤਾ ਨਹੀਂ ਇੱਥੇ ਕਿਉਂ ਖੜ੍ਹ ਗਈ। ਮੈਂ ਤੁਹਾਨੂੰ ਦੱਸਦਾ ਵੀ ਮੈਂ ਇੱਕ ਅਧਿਆਪਕ ਹੈ, ਮੈਂ ਕੁਛ ਬੱਚੇ ਬੱਚਿਆਂ ਨਾਲ ਮੇਰਾ ਜ਼ਿਆਦਾ ਨੇੜਤਾ ਹੈ, ਤਾਂ ਮੈਂ ਇੱਕ ਵਾਰ ਇੱਕ ਜਮਾਤ ਵਿੱਚ ਗੱਲ ਕਰ ਰਿਹਾ ਸੀ ਕਿ ਇੱਕ ਬੱਚੇ ਦੀ ਉਦਾਹਰਨ ਦੇ ਕੇ ਵੀ ਇਹਦਾ ਜਿਹੜਾ ਦਾਦਾ ਸੀ ਉਹਨੇ ਟੈਂਨਥ ਕਰਕੇ, ਦਸਵੀਂ ਕਰਕੇ ਫੌਜ ਵਿੱਚ ਭਰਤੀ ਹੋ ਗਏ ਅਤੇ ਅੱਜ ਜਦੋਂ ਰਿਟਾਇਰ ਹੋਏ ਕਾਫੀ ਸਮੇਂ ਬਾਅਦ, ਹੁਣ ਰਿਟਾਇਰ ਹੋਇਆਂ ਨੂੰ ਵੀ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਸੀ, ਤਾਂ ਮੈਂ ਕਿਹਾ ਇਹਨਾਂ ਦੀ ਜਿਹੜੀ ਪੈਨਸ਼ਨ ਹੈ ਤਕਰੀਬਨ ਪੰਜਾਹ ਹਜ਼ਾਰ ਸੀ। ਅਤੇ ਇੱਕ ਵਿਦਿਆਰਥੀ, ਮੈਂ ਹੈਰਾਨ ਹੋ ਗਿਆ ਉਹਦਾ ਉੱਤਰ ਸੁਣ ਕੇ, ਉਹ ਕਹਿੰਦਾ ਜੀ ਫਿਰ ਤਾਂ ਆਈਫੋਨ ਬਹੁਤ ਆ ਜਾਣਗੇ। ਤਾਂ ਇਹਦਾ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟੇ ਵੀ ਆਪਣੀ ਸੋਚ ਕਿੱਥੇ ਖੜ੍ਹ ਗਈ, ਆਈਫੋਨ ਲੈਣਾ, ਸਮਾਰਟ ਵਾਚ ਬੰਨ੍ਹਣੀ, ਇਹ ਅਚੀਵਮੈਂਟ ਹੈ, ਬੁਲੇਟ ਲੈਣਾ। ਸਾਡੇ ਜਿਹੜਾ ਯੂਥ ਹੈ, ਯੂਥ ਦੀ ਇਹ ਸੋਚ ਹੀ ਬਣ ਚੁੱਕੀ ਹੈ ਕਿ ਆਈਫੋਨ, ਸਮਾਰਟ ਵਾਚ, ਬ੍ਰੈਂਡਡ ਕੱਪੜੇ, ਅਸੀਂ ਉਹਨੂੰ ਦੇਖ ਕੇ ਕਹਿੰਦੇ ਹਾਂ ਕਿ ਬਹੁਤ ਵੱਡੀ ਅਚੀਵਮੈਂਟ ਹੈ। ਕਿਸੇ ਦੇ ਪਾਏ ਹੋਣ ਤਾਂ ਅਸੀਂ ਉਹਨੂੰ ਪਤਾ ਨਹੀਂ ਕੀ ਸਮਝਦੇ ਹਾਂ, ਸਾਡਾ ਜੀਅ ਜਿਹੜਾ ਲਲਚਾਉਂਦਾ ਹੈ, ਲੋਚਦਾ ਹੈ, ਤਰਸਾਉਂਦੇ ਅਸੀਂ ਆਪਣੇ ਆਪ ਨੂੰ। ਜਿਹਨੂੰ ਬਾਬਾ ਫਰੀਦ ਸਾਹਿਬ ਨੇ ਆਖਿਆ ਸੀ ਕਿ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ, ਵੀ ਜਿੰਨਾ ਤੇਰਾ ਦਾਇਰਾ ਹੈ ਉਹਦੇ ਵਿੱਚ ਖੁਸ਼ ਰਹਿ, ਤਰੱਕੀ ਕਰਨ ਬਾਰੇ ਸੋਚ। ਇਹ ਨਹੀਂ ਮਾੜੀ ਗੱਲ ਵੀ ਤਰੱਕੀ ਨਹੀਂ ਕਰਨੀ। ਜਿਵੇਂ ਆਪਣੇ ਪੰਜਾਬੀ ਦੇ ਵਿੱਚ ਆਪਾਂ ਆਮ ਹੀ ਕਈ ਵਾਰੀ ਵਰਤਦੇ ਨੇ ਕਿ ਚਾਦਰ ਦੇਖ ਕੇ ਪੈਰ ਪਸਾਰੋ, ਉਹਦਾ ਮਤਲਬ ਹੀ ਇਹ ਸੀ ਕਿ ਜਿੰਨਾ ਤੁਹਾਡਾ ਏਰੀਆ ਹੈ ਉਹਦੇ ਵਿੱਚ ਖੁਸ਼ ਰਹੋ।
ਆਪਣੇ ਜਿਹੜੇ ਨੌਜਵਾਨ ਹੈ, ਨੌਜਵਾਨ ਇਹਨਾਂ ਚੀਜ਼ਾਂ ਵੱਲ ਆਕਰਸ਼ਿਤ ਹੁੰਦੇ ਆ। ਉਹਨਾਂ ਦੀ ਜਿਹੜੀ ਸੈਂਸ ਹੈ, ਸੋਚਣ ਸ਼ਕਤੀ ਹੈ, ਮੈਂ ਸਮਝਦਾ ਵੀ ਹੁਣ ਅੱਜ ਕੱਲ੍ਹ ਦੇ ਨੌਜਵਾਨ ਦੀ ਬਹੁਤ ਘੱਟ ਚੁੱਕੀ ਹੈ। ਹਾਲਾਂਕਿ ਸਭ ਤੋਂ ਜ਼ਿਆਦਾ ਉਹਦੇ ਕੋਲੇ ਸਿਸਟਮ ਅਵੇਲੇਬਲ ਹੈ, ਜਿਵੇਂ ਇੰਟਰਨੈਟ ਹੈ, ਮੋਬਾਈਲ ਨਾਲ ਉਹ ਸਾਰੀ ਦਿਹਾੜੀ ਘਿਰਿਆ ਰਹਿੰਦਾ, ਪਰ ਉਹਦੀ ਜਿਹੜੀ ਦਿਮਾਗੀ ਕਹਿ ਸਕਦੇ ਆਪਾਂ ਸ਼ਕਤੀ, ਉਹ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ। ਉਹਦਾ ਦਿਮਾਗ ਕੰਮ ਹੀ ਨਹੀਂ ਕਰਦਾ, ਉਹ ਹਮੇਸ਼ਾ ਤਰਸਾਉਂਦਾ ਲਲਚਾਉਂਦਾ ਰਹਿੰਦਾ। ਉਹਨੂੰ ਆਪਦੀ ਜਿਹੜੀ ਚੀਜ਼ ਉਹਦੇ ਕੋਲ ਹੈਗੀ ਹੈ, ਉਹਦੇ ਵਿੱਚ ਖੁਸ਼ ਹੋਣ ਦੀ ਬਜਾਏ ਉਹ ਹੋਰ ਚੀਜ਼ਾਂ ਭਾਲਦਾ। ਪੁਰਾਣੇ ਬਜ਼ੁਰਗ ਮੈਂ ਸਮਝਦਾ ਬੜੇ ਸੰਤੁਸ਼ਟ ਹੁੰਦੇ ਸੀ ਚੀਜ਼ਾਂ ਨੂੰ ਦੇਖ ਕੇ। ਜਿਵੇਂ ਮੈਨੂੰ ਇੱਕ ਗੁਰਬਾਣੀ ਦੀ ਪੰਕਤੀ ਹੋਰ ਯਾਦ ਆ ਗਈ ਕਿ ਬਿਨਾਂ ਸੰਤੋਖ ਨਹੀਂ ਕੋ ਰਾਜੈ। ਸ਼ਾਇਦ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ, ਸੁਖਮਨੀ ਸਾਹਿਬ 'ਚ ਪੰਕਤੀ ਇਹ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਬਿਨਾਂ ਸੰਤੋਖ ਤੋਂ ਕੋਈ ਰੱਜ ਹੀ ਨਹੀਂ ਸਕਦਾ। ਜੇ ਆਪਾਂ ਕਿਸੇ ਕਾਰੋਬਾਰ ਦੀ ਗੱਲ ਕਰੀਏ, ਜੇ ਕਿਸੇ ਕੋਲੇ ਮੰਨ ਲਓ ਜ਼ਮੀਨ 'ਤੇ ਹੀ ਲੈ ਲਓ, ਜੇ ਕਿਸੇ ਕੋਲੇ ਪੰਜ ਕਿੱਲੇ ਜ਼ਮੀਨ ਹੈ ਤਾਂ ਪੰਜਾਹ ਵੱਲ ਦੇਖਦਾ, ਪੰਜਾਹ ਵਾਲਾ ਵੀ ਸੰਤੁਸ਼ਟ ਨਹੀਂ ਗਾ, ਉਹ ਸੌ ਵੱਲ ਦੇਖਦਾ, ਸੌ ਵਾਲਾ ਦੋ ਸੌ ਵੱਲ। ਤਾਂ ਕਿਸੇ ਵੀ ਲੈਵਲ 'ਤੇ ਜਾ ਕੇ ਐਂਡ ਨਹੀਂ ਹੁੰਦਾ ਇਸ ਚੀਜ਼ ਦਾ। ਕਈ ਕੰਮ ਇਸ ਤਰ੍ਹਾਂ ਦੇ ਹੁੰਦੇ ਆ, ਜਿਵੇਂ ਹੁਣ ਖੇਤੀ ਵਾਲਾ ਬੰਦਾ, ਜਿਹੜੇ ਖੇਤੀ ਸ਼ੌਂਕ ਨਾਲ ਕਰਦੇ ਆ, ਉਹਨਾਂ ਨੂੰ ਕਦੇ ਵੀ ਪਛਤਾਵਾ ਨਹੀਂ ਹੁੰਦਾ ਕੰਮ ਕਰਨ ਦਾ। ਜਿਹੜੇ ਨੌਕਰੀ ਸ਼ੌਂਕ ਨਾਲ ਕਰਦੇ ਆ, ਉਹ ਕਦੇ ਥੱਕਦੇ ਅੱਕਦੇ ਨਹੀਂ। ਅਤੇ ਇਸ ਦੇ ਉਲਟ ਜਿਹੜੇ ਬਾਈ ਚਾਂਸ ਨੌਕਰੀ ਦੇ ਵਿੱਚ ਫਿੱਟ ਹੋਏ ਆ, ਉਹ ਸਾਰੀ ਦਿਹਾੜੀ ਦੁਖੀ ਮਿਲਣਗੇ ਤੁਹਾਨੂੰ। ਤੁਸੀਂ ਤਜਰਬਾ ਕਰ ਲਓ, ਮਿਲ ਲਓ ਕਿਸੇ ਨੌਕਰੀ ਵਾਲੇ ਨੂੰ। ਅਤੇ ਜਿਨ੍ਹਾਂ ਨੂੰ ਖੇਤੀ ਪਿਤਾ ਪੁਸ਼ਤੀ ਪਿਤਾ ਪੁਰਖੀ ਮਿਲੀ ਹੈ, ਕਿਉਂਕਿ ਆਪ ਹੁਣ ਦੇਖੋ ਇੱਕ ਘਰੇ ਖੇਤੀ ਚੱਲ ਰਹੀ ਹੈ, ਉਹਦਾ ਮੁੰਡਾ ਜਿਹੜਾ ਹੈ ਉਹਨੂੰ ਹੀ ਖੇਤੀ ਕਰਨੀ ਮਜਬੂਰੀ ਹੈ, ਪਰ ਉਹ ਖੇਤੀ ਕਰਨੀ ਨਹੀਂ ਚਾਹੁੰਦਾ ਸੀ, ਉਹ ਟੱਕਰਾਂ ਹੀ ਮਾਰੂਗਾ, ਉਹ ਕਦੇ ਖੁਸ਼ ਹੋ ਕੇ ਖੇਤੀ ਨਹੀਂ ਕਰੂਗਾ। ਦੁਕਾਨ ਖੋਲ੍ਹੀ ਹੈ ਕਿਸੇ ਬੰਦੇ ਨੇ, ਉਹਦੇ ਬੱਚੇ ਨੂੰ ਦੁਕਾਨ ਮਿਲ ਗਈ ਬਣੀ ਬਣਾਈ। ਹੁਣ ਉਹ ਦੁਕਾਨ 'ਤੇ ਬਹਿਣਾ, ਦੁਕਾਨ ਦਾ ਕੰਮ ਚਲਾਉਣਾ, ਜੇਕਰ ਉਹਦਾ ਸ਼ੌਂਕ ਹੈ ਤਾਂ ਕਰੂਗਾ, ਨਹੀਂ ਨਹੀਂ ਕਰੂਗਾ।
ਪੜ੍ਹਾਈ ਹੈ, ਕਈ ਮਾਂ ਪਿਓ ਬੜੇ ਪੜ੍ਹੇ ਹੁੰਦੇ ਆ, ਉਹਨਾਂ ਦਾ ਬੱਚੇ ਨੂੰ ਜੇ ਸ਼ੌਂਕ ਆ ਤਾਂ ਉਹ ਪੜ੍ਹੂਗਾ, ਉਹਦੇ ਪੇਰੈਂਟਸ, ਉਹਦੇ ਮਾਂ ਪਿਓ ਉਹਨੂੰ ਪੜ੍ਹਾਈ ਨਹੀਂ ਦੇ ਸਕਦੇ। ਕਈ ਮਾਂ ਪਿਓ ਅਨਪੜ੍ਹ ਹੁੰਦੇ ਆ, ਬੱਚੇ ਬਹੁਤ ਪੜ੍ਹ ਜਾਂਦੇ ਆ। ਤਾਂ ਇਸ ਕਰਕੇ ਹਮੇਸ਼ਾ ਜੋ ਤੁਹਾਡੇ ਕੋਲ ਹੈ ਉਹਦੇ ਵਿੱਚ ਖੁਸ਼ ਰਹੋ। ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਸੋ ਇਸ ਪੰਕਤੀ 'ਤੇ ਆਪਾਂ ਨੂੰ ਆਪਦੇ ਮਨ ਵਿੱਚ ਢਾਲਣਾ ਚਾਹੀਦਾ, ਇਸ 'ਤੇ ਵਿਚਾਰ ਕਰਨੀ ਚਾਹੀਦੀ ਹੈ। ਦੁੱਖ ਤਕਲੀਫ ਜਿਹੜੇ ਇੱਕ ਜ਼ਿੰਦਗੀ ਦੇ ਕੱਪੜੇ ਵਾਂਗ ਆ, ਗੁਰਬਾਣੀ ਕਹਿੰਦੀ ਹੈ, ਇਹ ਆਉਂਦੇ ਜਾਂਦੇ ਰਹਿੰਦੇ ਆ। ਅੰਗਰੇਜ਼ੀ ਵਿੱਚ ਵੀ ਇੱਕ ਲਿਖਿਆ ਮਿਲਦਾ ਹੁੰਦਾ ਕਿ life is not a bed of roses, ਜ਼ਿੰਦਗੀ ਫੁੱਲਾਂ ਦੀ ਸੇਜ ਨਹੀਂ ਹੈ, ਇਹਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਇਹ ਸਮੂਥ ਹੋ ਜੇ ਤੇ ਇਹਦਾ ਕੋਈ ਪਤਾ ਹੀ ਨਹੀਂ ਲੱਗਦਾ। ਇਸ ਕਰਕੇ ਡਿਪਰੈਸ਼ਨ, ਟੈਨਸ਼ਨ ਵਿੱਚ ਜਾਣ ਦੀ ਬਜਾਏ ਜੋ ਤੁਹਾਡੇ ਕੋਲ ਅੱਜ ਪ੍ਰੈਜ਼ੈਂਟ ਹੈ ਉਹਨੂੰ ਮਾਣ ਲਓ। ਭੂਤਕਾਲ ਪਾਸਟ ਅਤੇ ਭਵਿੱਖ ਕਾਲ ਫਿਊਚਰ, ਇਹਦੀ ਟੈਨਸ਼ਨ ਨੂੰ ਤਿਆਗ ਕੇ, ਇਹਦੇ ਬਾਰੇ ਸੋਚਣਾ ਛੱਡ ਕੇ ਜੋ ਅੱਜ ਹੈ ਉਹਦੇ 'ਤੇ ਆਪਾਂ ਉਹਦਾ ਆਨੰਦ ਮਾਣੀਏ ਅਤੇ ਪਰਮਾਤਮਾ ਦੀ ਰਜ਼ਾ ਵਿੱਚ ਆਪਦੀ ਜਿਹੜੀ ਹੈ ਜ਼ਿੰਦਗੀ ਗੁਜ਼ਾਰੀਏ, ਕੁਦਰਤ ਨਾਲ ਮਿਲ ਕੇ ਗੁਜ਼ਾਰੀਏ। ਧੰਨਵਾਦ, ਮਿਹਰਬਾਨੀ।